ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਚੈਨਲ ਨੂੰ ਕਰੋ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਤਾਂ ਜੋ ਹੋਰ ਨਵੇਂ ਰਿਸ਼ਤੇ ਤੁਹਾਡੇ ਤੱਕ ਪਹੁੰਚ ਸਕਣ। ਰਿਸ਼ਤੇ ਨੋਟ ਕਰੋ ਜੀ ਮੁੰਡਿਆਂ ਦੇ ਨੰਬਰ ਸਮੇਤ। ਰਿਸ਼ਤਾ ਨੰਬਰ ਹੈ ਜੀ 241, ਫਾਈਲ ਨੰਬਰ, ਜ਼ਿਲ੍ਹਾ ਕਪੂਰਥਲਾ। ਮੁੰਡੇ ਦੀ ਕਾਸਟ ਹੈ ਜੱਟ ਸਿੱਖ। ਇਹ ਰਿਸ਼ਤਾ ਨਿਊਜ਼ੀਲੈਂਡ ਪੀਆਰ ਬੁਆਏ ਦਾ ਰਿਸ਼ਤਾ ਕਪੂਰਥਲੇ ਤੋਂ ਹੈ ਜੀ। ਗੋਤ ਧੋਥੜੇ, ਕਾਸਟ ਜੱਟ ਸਿੱਖ ਜੀ। Date of birth 15/4/1994, height 5 foot 10 inch, study plus 2 ਪਾਸ, ਬਾਕੀ 3 ਸਾਲ ਦੀ ਪੜ੍ਹਾਈ ਨਿਊਜ਼ੀਲੈਂਡ ਵਿੱਚ ਕਰੀ ਸੀ ਬਿਜ਼ਨਸ ਦੀ ਮੁੰਡੇ ਨੇ। ਮੁੰਡਾ ਨਿਊਜ਼ੀਲੈਂਡ ਚ ਪੀਆਰ ਆ। ਪਰਿਵਾਰ ਚ ਮਾਤਾ ਪਿਤਾ, ਵੱਡੇ ਬਜ਼ੁਰਗ, ਦਾਦਾ ਦਾਦੀ ਨੇ ਘਰ ਚ। ਭੈਣ ਭਰਾ, ਭੈਣ ਮੈਰਿਡ ਹੈ, USA ਦੀ ਪੀਆਰ। ਮੁੰਡਾ ਕੱਲਾ ਕੱਲਾ ਹੈ ਘਰਦਿਆਂ ਦਾ। ਜ਼ਮੀਨ ਮੁੰਡੇ ਨੂੰ 13 ਕਿੱਲੇ ਆਉਂਦੀ ਹੈ। ਘਰ-ਬਾਰ ਵਧੀਆ ਸੋਹਣਾ ਪਾਇਆ, ਕੋਠੀ ਪਾਈ ਹੈ ਨਵੀਂ। ਮੁੰਡਾ ਮੋਨਾ ਗਾ ਜੀ, ਵਧੀਆ ਸੋਹਣਾ ਸੁਨੱਖਾ ਗਾ। ਕੁੜੀ ਦਾ ਰਿਸ਼ਤਾ ਚਾਹੀਦਾ, ਕੁੜੀ ਵਧੀਆ ਸੋਹਣੀ ਸੁਨੱਖੀ ਹੋਵੇ, ਹਾਈਟ 5 ਫੁੱਟ 6 ਇੰਚ ਤੱਕ ਜ਼ਰੂਰ ਹੋਵੇ, ਪੜ੍ਹਾਈ ਵਧੀਆ ਕਰੀ ਹੋਵੇ। ਰਿਸ਼ਤਾ ਪੰਜਾਬ ਤੋਂ ਹੀ ਚਾਹੀਦਾ ਹੈਗਾ। ਏਰੀਏ ਨੂੰ ਪਹਿਲ ਆ ਦੁਆਬਾ ਏਰੀਆ ਸਿਰਫ। ਫਗਵਾੜਾ, ਜਲੰਧਰ, ਕਪੂਰਥਲਾ ਤੋਂ ਇਹ ਰਿਸ਼ਤਾ ਲੈਣਾ ਪਸੰਦ ਕਰਦੇ ਆ ਜੀ। ਜਿਸ ਪਰਿਵਾਰ ਨਾਲ ਇਹ ਰਿਸ਼ਤਾ ਮੈਚ ਕਰਦਾ, ਉਹ ਇਹਨਾਂ ਦੇ ਦਿੱਤੇ ਇਸ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ, 9814302234। ਇਹ ਰਿਸ਼ਤੇ ਸਾਡੇ ਦੁਆਰਾ ਹੀ ਕਰਵਾਏ ਜਾਣਗੇ ਜੀ, ਮੈਚਿੰਗ ਕਰਵਾ ਕੇ। ਮੈਚਿੰਗ ਪ੍ਰੋਫਾਈਲ ਵਾਲੇ ਸਾਡੇ ਨਾਲ ਸੰਪਰਕ ਕਰ ਸਕਦੇ ਆ ਜੀ ਸਕਰੀਨ ਤੇ ਦਿੱਤੇ ਨੰਬਰ ਤੇ। ਬਾਕੀ marriage bureau ਵਾਲੇ ਇਹ ਰਿਸ਼ਤਿਆਂ ਤੋਂ ਦੂਰ ਰਹਿਣ ਜੀ। ਇਸ ਪਰਿਵਾਰ ਨੇ ਮਨਾਹੀ ਕੀਤੀ ਹੈ, marriage bureau ਵਾਲੇ ਫੋਨ ਨਾ ਲਾ ਕੇ ਇਹਨਾਂ ਨੂੰ ਰਿਸ਼ਤੇ ਬਾਰੇ ਕਾਲ ਕਰਨ। ਅਗਲਾ ਰਿਸ਼ਤਾ ਆਇਆ ਜੀ ਫਾਈਲ ਨੰਬਰ 2042, ਜ਼ਿਲ੍ਹਾ ਲੁਧਿਆਣਾ। ਮੁੰਡੇ ਦੀ ਕਾਸਟ ਹੈ ਜੱਟ ਸਿੱਖ, ਗੋਤ ਸ਼ੋਕਰ, ਸ਼ਹਿਰ ਖੰਨਾ। ਜਨਮ ਮੁੰਡੇ ਦੀ ਡੇਟ ਆਫ ਬਰਥ 8 ਤਰੀਕ 6ਵਾਂ ਮਹੀਨਾ 2005 ਦਾ, ਹਾਈਟ 5 ਫੁੱਟ 8 ਇੰਚ, ਪੜ੍ਹਾਈ ITI ਕਰ ਰਿਹਾ ਹੈਗਾ ਬੰਗਲੌਰ 'ਚ। ਪਿਤਾ ਦਾ ਕਿੱਤਾ ਖੇਤੀਬਾੜੀ ਅਤੇ ਡੇਅਰੀ ਫਾਰਮ, ਹੋਟਲ ਰਿਸੋਰਟਸ, 4 ਕਿੱਲੇ ਜ਼ਮੀਨ। ਲੜਕਾ ਬਚਪਨ ਤੋਂ ਅੰਮ੍ਰਿਤਧਾਰੀ ਹੈ। ਸਾਰੀ ਪੜ੍ਹਾਈ ਕੈਂਬਰਿਜ ਬੋਰਡ ਦੀ ਕੀਤੀ ਹੈ 85% ਨਾਲ। ਲੜਕੀ ਦੀ ਪੜ੍ਹਾਈ ਕਰਨ ਵਾਲੀ, ਅੰਮ੍ਰਿਤਧਾਰੀ, ਦੁਮਾਲਾ ਸਜਾਉਣ ਵਾਲੀ ਹੋਵੇ ਜੀ। ਲੜਕੀ ਦਾ ਰਿਸ਼ਤਾ ਚਾਹੀਦਾ ਹੈਗਾ ਜੀ ਇਹਨਾਂ ਨੂੰ। ਲੜਕੀ ਅੰਮ੍ਰਿਤਧਾਰੀ, ਦੁਮਾਲਾ ਸਜਾਉਣ ਵਾਲੀ ਹੋਵੇ, ਫਤਿਹਗੜ੍ਹ ਸਾਹਿਬ ਜਾਂ ਚਮਕੌਰ ਸਾਹਿਬ ਏਰੀਏ ਨੂੰ ਪਹਿਲ ਆ। ਲੜਕੀ ਲੰਮੀ ਅਤੇ ਸੋਹਣੀ ਹੋਵੇ ਜੀ, ਵੱਡੇ ਪਰਿਵਾਰ ਵਿੱਚੋਂ ਹੋਵੇ, ਮੈਡੀਕਲ ਜਾਂ ਨਾਨ ਮੈਡੀਕਲ ਨਾਲ ਪੜ੍ਹਾਈ ਕਰਦੀ ਹੋਵੇ। 10th ਵਿੱਚੋਂ 80% ਨੰਬਰ ਲਏ ਹੋਣ ਜੀ ਲੜਕੀ ਨੇ। ਵਿਆਹ ਚੁੰਨੀ ਚੜਾਵਾ ਕਰਨ, ਵਿਆਹ ਚਾਹੇ ਕੁੜੀ ਵਾਲੇ ਚੁੰਨੀ ਚੜਾਵਾ ਕਰ ਦੇਣ ਜੀ। ਮੁੰਡਾ ਵਧੀਆ ਸੋਹਣਾ ਸੁਨੱਖਾ ਹੈਗਾ, ਕੁੜੀ ਸੋਹਣੀ ਹੋਵੇ। ਇਹ ਪਰਿਵਾਰ ਬਹੁਤ ਵਧੀਆ ਪਰਿਵਾਰ ਤੋਂ ਰਿਸ਼ਤਾ ਸੀ ਜੀ। ਇਸ ਪਰਿਵਾਰ ਨਾਲ ਤੁਸੀਂ ਇਸ ਨੰਬਰ ਤੇ ਆਪ ਸੰਪਰਕ ਕਰ ਸਕਦੇ ਹੋ, ਜਿਸ ਪਰਿਵਾਰ ਨਾਲ ਰਿਸ਼ਤਾ ਮੈਚ ਕਰਦਾ ਹੋਇਆ ਤਾਂ 9478349283। ਅਗਲਾ ਰਿਸ਼ਤਾ ਆਇਆ 2043 ਫਾਈਲ ਨੰਬਰ, ਜ਼ਿਲ੍ਹਾ ਹੁਸ਼ਿਆਰਪੁਰ, ਮੁੰਡੇ ਦੀ ਕਾਸਟ ਹੈ ਜੱਟ ਸਿੱਖ, ਗੋਤ ਧੁੰਗਾ, ਡੇਟ ਆਫ ਬਰਥ 3/3/1991 the born, height 5 foot 9 inch, study BTech, MTech ਨਾਲ ਪੜ੍ਹਾਈ ਕਰੀ ਹੈ ਮੁੰਡੇ ਦੀ। ਪਰਿਵਾਰ 'ਚ ਮਾਤਾ ਪਿਤਾ, ਇੱਕ ਵੱਡਾ ਭਰਾ ਮੈਰਿਡ ਆ, ਭਰਾ ਕੈਨੇਡਾ ਦਾ ਪੀਆਰ ਆ। ਇਹ ਛੋਟੇ ਲਈ ਰਿਸ਼ਤਾ ਹੈਗਾ। ਮੁੰਡਾ ਸਰਕਾਰੀ ਨੌਕਰੀ ਵਿੱਚ ਜੇਈ ਦੀ ਪੋਸਟ ਤੇ ਲੱਗਿਆ ਹੋਇਆ, ਸੈਲਰੀ 95,000 ਰੁਪਈਆ ਲੈ ਰਿਹਾ ਹੈਗਾ। ਮਾਤਾ ਪਿਤਾ ਸਰਕਾਰੀ ਨੌਕਰੀ ਤੋਂ ਰਿਟਾਇਰ ਨੇ। ਮੁੰਡਾ ਮੋਨਾ ਗਾ, ਸ਼ੌਂਕ ਵਜੋਂ ਪੱਗ ਬੰਨ੍ਹਦਾ ਹੈਗਾ। ਫੈਮਿਲੀ ਵੈਸ਼ਨੂ ਆ, ਮੁੰਡਾ ਨਸ਼ੇ ਪੱਤੇ ਤੋਂ ਰਹਿਤ ਹੈ। ਕੁੜੀ ਦਾ ਰਿਸ਼ਤਾ ਚਾਹੀਦਾ, ਕੁੜੀ ਸਰਕਾਰੀ ਨੌਕਰੀ ਕਰਦੀ ਹੋਵੇ। ਏਰੀਏ ਨੂੰ ਪਹਿਲ ਦੁਆਬਾ ਤੇ ਮਾਲਵਾ ਗਾ। ਕੁੜੀ ਵਧੀਆ ਸੋਹਣੀ ਸੁਨੱਖੀ ਹੋਵੇ, ਚੰਗੇ ਪਰਿਵਾਰ ਤੋਂ ਰਿਸ਼ਤਾ ਹੋਵੇ ਜੀ। ਜਿਸ ਪਰਿਵਾਰ ਨਾਲ ਇਹ ਰਿਸ਼ਤਾ ਮੈਚ ਕਰਦਾ, ਉਹ ਇਹਨਾਂ ਦੇ ਦਿੱਤੇ ਇਸ ਨੰਬਰ ਤੇ ਤੁਸੀਂ ਆਪ ਸੰਪਰਕ ਕਰ ਸਕਦੇ ਹੋ, 9465764608। ਜਿਸ ਪਰਿਵਾਰਾਂ ਨਾਲ ਇਹ ਰਿਸ਼ਤੇ ਮੈਚ ਕਰਦੇ ਆ, ਉਹ ਸਾਡੇ ਨਾਲ ਸਕਰੀਨ ਤੇ ਦਿੱਤੇ ਨੰਬਰ ਤੇ ਸੰਪਰਕ ਕਰਕੇ ਜ਼ਰੂਰ ਦੱਸ ਦਿਆ ਕਰੋ ਵੀ ਸਾਡੇ ਮੁੰਡੇ ਦਾ ਜਾਂ ਕੁੜੀ ਦਾ ਰਿਸ਼ਤਾ ਹੋ ਚੁੱਕਿਆ ਜੀ। ਅਗਲਾ ਫਾਈਲ ਨੰਬਰ ਹੈ ਜੀ ਰਿਸ਼ਤੇ ਦਾ 2044, ਜ਼ਿਲ੍ਹਾ ਫਾਜ਼ਿਲਕਾ, ਮੁੰਡੇ ਦੀ ਕਾਸਟ ਹੈ ਜੱਟ ਸਿੱਖ, ਗੋਤ ਢਿੱਲੋਂ, ਡੇਟ ਆਫ ਬਰਥ 21/11/1993 the born, height 6 foot, study BTech ਦੀ ਪੜ੍ਹਾਈ ਕਰੀ ਹੈ ਮਕੈਨੀਕਲ ਵਿੱਚ, ਜੌਬ ਰੇਲਵੇ ਲੋਕੋ ਪਾਇਲਟ ਵਿੱਚ ਕਰਦਾ ਹੈਗਾ, ਸੈਲਰੀ 60,000 ਰੁਪਏ ਲੈ ਰਿਹਾ ਹੈਗਾ। ਜ਼ਮੀਨ 3 ਕਿੱਲੇ ਆ ਦੋ ਭਰਾਵਾਂ ਕੋਲ। ਪਰਿਵਾਰ 'ਚ ਮਾਤਾ ਪਿਤਾ ਤੇ ਦੋ ਭਰਾ ਨੇ। ਘਰ ਵਧੀਆ ਪਾਇਆ ਹੋਇਆ ਹੈਗਾ। ਇੱਕ ਭੈਣ ਮੈਰਿਡ ਹੈ, ਇੱਕ ਭਰਾ ਛੋਟਾ ਹੈਗਾ ਜੀ, ਉਹ ਪੰਜਾਬ ਪੁਲਿਸ 'ਚ ਹੈ। ਮੁੰਡੇ ਦੇ ਫਾਦਰ ਸਾਹਿਬ ਖੇਤੀਬਾੜੀ ਕਰਦੇ ਸੀ ਪਹਿਲਾਂ, ਹੁਣ ਇਸ ਟਾਈਮ ਤੇ ਰੈਸਟ ਤੇ ਹੈ। ਹੁਣ ਫ੍ਰੀ ਰਹਿੰਦੇ ਆ ਜੀ ਫਾਦਰ ਸਾਹਿਬ, ਉਹਨਾਂ ਦੇ ਅੱਖ ਦਾ ਆਪਰੇਸ਼ਨ ਹੋਇਆ ਹੋਇਆ। ਮੁੰਡਾ ਵਧੀਆ ਸੋਹਣਾ ਸੁਨੱਖਾ ਹੈਗਾ, ਮੋਨਾ ਗਾ, ਨਸ਼ੇ ਪੱਤੇ ਤੋਂ ਰਹਿਤ ਆ। ਕੁੜੀ ਦਾ ਰਿਸ਼ਤਾ ਚਾਹੀਦਾ, ਪੜ੍ਹੀ ਲਿਖੀ ਹੋਵੇ, ਹਾਈਟ 5 ਫੁੱਟ 5 ਇੰਚ ਤੱਕ ਜ਼ਰੂਰ ਹੋਵੇ। ਜਿਸ ਪਰਿਵਾਰ ਨਾਲ ਇਹ ਰਿਸ਼ਤਾ ਮੈਚ ਕਰਦਾ, ਉਹ ਸਾਡੇ ਨਾਲ ਸਕਰੀਨ ਤੇ ਦਿੱਤੇ ਨੰਬਰ ਤੇ ਸੰਪਰਕ ਕਰਨ ਜੀ। ਅਗਲੇ ਰਿਸ਼ਤੇ ਹੈ ਜੀ ਦੋ ਸਕੀਆਂ ਭੈਣਾਂ ਦੇ, ਇੱਕੋ ਘਰੋਂ ਆ ਜੀ। 2045 ਤੇ 2046 ਫਾਈਲ ਨੰਬਰ ਹੈ ਜੀ। ਰਿਸ਼ਤਾ ਹੈ ਜੀ ਜ਼ਿਲ੍ਹਾ ਜਲੰਧਰ ਤੋਂ। ਕੁੜੀ ਦੀ ਕਾਸਟ ਹੈ ਜੱਟ ਸਿੱਖ, ਗੋਤ ਰੰਧਾਵਾ, date of birth 12/12/1996, height 5 foot 6 inch, study plus 2 ਪਾਸ। ਪਰਿਵਾਰ 'ਚ ਮਾਤਾ ਪਿਤਾ ਤੇ ਦੋ ਭੈਣਾਂ, ਇੱਕ ਭਰਾ ਮੈਰਿਡ ਹੈ, ਦੋਨੋਂ ਭੈਣਾਂ ਅਨਮੈਰਿਡ ਨੇ। ਫਾਦਰ ਸਾਹਿਬ ਪੰਜਾਬ ਪੁਲਿਸ 'ਚ ਨੇ, ਮਾਤਾ ਜੀ ਹਾਊਸ ਵਾਈਫ ਨੇ, ਭਰਾ ਪ੍ਰਾਈਵੇਟ ਜੌਬ ਕਰਦੇ ਨੇ। ਮੁੰਡਾ ਮੋਨਾ ਹੋਵੇ, ਵਧੀਆ ਪ੍ਰਾਈਵੇਟ ਜੌਬ ਕਰਦਾ ਹੋਵੇ, ਨਸ਼ੇ ਪੱਤੇ ਤੋਂ ਰਹਿਤ ਹੋਵੇ, ਬਾਕੀ ਘਰ-ਬਾਰ ਵਧੀਆ ਬਣਿਆ ਹੋਵੇ।
ਅਗਲਾ ਰਿਸ਼ਤਾ ਇਸੇ ਕੁੜੀ ਦੀ ਭੈਣ ਦਾ ਹੀ ਹੈ ਜੀ, ਫਾਈਲ ਨੰਬਰ 2046। ਦੂਸਰਾ ਰਿਸ਼ਤਾ ਵੀ ਜਲੰਧਰ ਤੋਂ ਆ, ਕਾਸਟ ਜੱਟ ਸਿੱਖ, ਗੋਤ ਰੰਧਾਵਾ, date of birth 8/2/1997, height 5 foot 5 inch, study plus 2 ਪਾਸ, ਨਾਲ ਬੀਏ ਦੀ ਪੜ੍ਹਾਈ ਕਰ ਰਹੀ ਹੈ, ਲਾਸਟ ਈਅਰ ਰਹਿ ਗਿਆ। ਇਹ ਲੜਕੀ ਸਿਲਾਈ ਦਾ ਵੀ ਕੰਮ ਜਾਣਦੀ ਹੈ ਨਾਲ। ਪਰਿਵਾਰ 'ਚ ਮਾਤਾ ਪਿਤਾ ਤੇ ਦੋ ਭੈਣਾਂ ਨੇ, ਇੱਕ ਭਰਾ ਮੈਰਿਡ ਆ, ਫਾਦਰ ਸਾਹਿਬ ਪੰਜਾਬ ਪੁਲਿਸ 'ਚ ਨੇ। ਮੁੰਡਾ ਵਧੀਆ ਸੋਹਣਾ ਸੁਨੱਖਾ ਹੋਵੇ, ਨਸ਼ੇ ਪੱਤੇ ਤੋਂ ਰਹਿਤ ਹੋਵੇ, ਬਾਕੀ ਘਰ-ਬਾਰ ਵਧੀਆ ਬਣਿਆ ਹੋਵੇ। ਕੁੜੀਆਂ ਦੋਵੇਂ ਵਧੀਆ ਸੋਹਣੀਆਂ ਸੁਨੱਖੀਆਂ ਨੇ। ਇਹ ਦੋਵੇਂ ਰਿਸ਼ਤੇ ਇੱਕੋ ਘਰ ਦੇ ਆ। ਵਧੀਆ ਗੱਲ ਹੈ ਜੇਕਰ ਲੜਕਿਆਂ ਦੇ ਰਿਸ਼ਤੇ ਇੱਕੋ ਘਰੋਂ ਹੋਣ। ਮੁੰਡੇ ਵਧੀਆ ਮੋਨੇ ਹੋਣ ਜੀ, ਸ਼ੌਂਕ ਵਜੋਂ ਚਾਹੇ ਪੱਗ ਬੰਨ੍ਹਦੇ ਹੋਣ। ਪਰਿਵਾਰ ਵੈਸ਼ਨੂ ਹੋਵੇ, ਕੁੜੀ ਵਾਲਿਆਂ ਦੀ ਸਾਰੀ ਫੈਮਿਲੀ ਵੈਸ਼ਨੂ ਆ, ਗੁਰਸਿੱਖੀ ਦੇ ਲੜ ਲੱਗੇ ਹੋਏ ਆ ਜੀ। ਜਿਸ ਪਰਿਵਾਰ ਨਾਲ ਇਹ ਦੋਵੇਂ ਰਿਸ਼ਤੇ ਮੈਚ ਕਰਦੇ ਆ, ਉਹ ਸਾਨੂੰ ਸਕਰੀਨ ਤੇ ਦਿੱਤੇ ਨੰਬਰ ਤੇ ਸੰਪਰਕ ਕਰਨ ਜੀ। ਰਿਸ਼ਤੇ ਮੈਚਿੰਗ ਖੁਦ ਅਸੀਂ ਕਰਕੇ ਦਿੰਨੇ ਆ ਪਰਿਵਾਰਾਂ ਨੂੰ ਜੀ, ਦੋਨਾਂ ਪਰਿਵਾਰਾਂ ਤੋਂ ਯੈਸ ਕਰਾਉਂਦੇ ਆ ਬਾਇਓਡਾਟਾ ਤੇ ਪਿਕ ਭੇਜ ਕੇ ਜੀ, ਫਿਰ ਅਸੀਂ ਨੰਬਰ ਦਿੰਨੇ ਹੁੰਨੇ ਆ ਜੀ। ਰਿਸ਼ਤਿਆਂ ਦੀ ਐਡ ਦੇਣ ਲਈ ਤੁਸੀਂ ਸਕਰੀਨ ਤੇ ਦਿੱਤੇ ਨੰਬਰ ਤੇ ਸੰਪਰਕ ਕਰ ਸਕਦੇ ਹੋ, 7814069420 ਵਾਲੇ ਨੰਬਰ ਤੇ। ਧੰਨਵਾਦ ਜੀ।